ਕੋਈ ਥਾਣੇ 'ਚੋਂ ਬੰਦਾ ਨਹੀਂ ਨਿਕਲਿਆ।
ਸਰ ਸਾਨੂੰ ਪਤਾ।
ਦੋ ਮਿੰਟ ਇੱਕ ਵੀ ਬੰਦਾ ਥਾਣੇ 'ਚੋਂ ਨਹੀਂ ਨਿਕਲਿਆ। ਸਾਡੇ ਬੰਦਿਆਂ ਨੇ ਆਪ ਟਰੱਕ ਫੜਿਆ, ਉਹਦੇ ਬਾਵਜੂਦ ਵੀ।
ਓਏ ਸਤੀਸ਼ ਆਪਣਾ ਆਪਾਂ ਆਪ ਅਸੀਂ ਸਾਡੀ ਇੱਕੋ ਗੱਲ ਹੈ ਜੀ, ਸਸਪੈਂਡ ਕਰ ਦੋਗੇ ਅਸੀਂ ਉੱਠ ਖੜਾਂਗੇ, ਨਹੀਂ ਕਰਦੇ ਅਸੀਂ ਬੈਠੇ।
ਭਾਈ ਸਾਹਿਬ ਭਾਈ ਸਾਹਿਬ ਮੇਰੀ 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 ਇੱਕ ਗੱਲ ਨਹੀਂ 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 ਮੇਰੀ ਗੱਲ ਸੁਣੋ ਮੇਰੀ ਗੱਲ ਸੁਣੋ ਮੇਰੀ ਗੱਲ ਸੁਣੋ ਮੈਂ ਕਹਿ ਰਹਾ ਹੂੰ, ਮੇਰੀ ਮੇਰੀ ਗੱਲ ਸੁਣੋ।
ਤੁਹਾਡੇ ਕੋਲ ਪਾਵਰ ਇੰਨੀ ਹੈ ਡੰਡਾ ਪਰੇਡ ਲਿਆਓ ਹੋਰ ਕੁਝ ਨਹੀਂ ਕਰ ਸਕਦੇ ਤੁਸੀਂ ਸਾਡਾ
ਤੁਸੀਂ ਮੁਲਾਜ਼ਮ ਤੇ ਤੁਸੀਂ ਮੁਲਾਜ਼ਮ ਤੇ ਕਾਰਵਾਈ ਚਾਹੁੰਦੇ ਹੋ, ਇਹੀ ਗੱਲ ਹੈ ਨਾ?
ਅਰਸ਼ਦੀਪ ਨੂੰ ਸਾਰਾ ਪਤਾ ਹੈ ਕਾਰਵਾਈ ਨਹੀਂ, ਸਸਪੈਂਸ਼ਨ ਦੇ
ਉਹ ਯਾਰ ਮੈਂ ਕਾਰਵਾਈ ਦੀ ਗੱਲ ਕਰ ਰਹਾ ਹੂੰ ਸਸਪੈਂਸ਼ਨ ਵੀ ਕਾਰਵਾਈ ਦਾ ਪਾਰਟ ਹੈ ਤੁਸੀਂ ਕਾਰਵਾਈ ਚਾਹੁੰਦੇ ਹੋ ਮੁਲਾਜ਼ਮ ਤੇ ਕਾਰਵਾਈ ਚਾਹੁੰਦੇ ਹੋ।
ਮੁਲਾਜ਼ਮ ਤੇ ਕਾ- ਦੋ ਮਿੰਟ ਜੀ ਸਾਡੀ ਗੱਲ ਸੀਰੀਅਸ ਨਹੀਂ ਦੋ ਮਿੰਟ ਜੀ, ਦੋ ਮਿੰਟ ਦੋ ਮਿੰਟ ਜੀ ਇੱਕ ਮਿੰਟ ਇੱਕ ਮਿੰਟ
ਤੇ
ਇੱਕ ਮਿੰਟ ਖੜ ਜਾਓ
ਜਾਦਵ ਜੀ ਦੋ ਮਿੰਟ, ਦੋ ਮਿੰਟ ਮੇਰੇ, ਦੋ ਮਿੰਟ, ਦੋ ਮਿੰਟ ਠਹਿਰੋ।
ਸੁਣੋ ਪਹਿਲੇ ਮੇਰੀ ਗੱਲ ਮੇਰੀ ਗੱਲ ਸੁਣੋ।
ਹਾਂਜੀ ਹਾਂਜੀ।
ਤੁਹਾਡੇ ਅਗੇਂਸਟ ਅਗਰ ਮੇਰੇ ਪਾਸ ਆ ਕਰਕੇ ਚਾਰ ਆਦਮੀ ਤੁਹਾਡਾ ਨਾਂ ਲੈ ਦੇ ਹਾਂਜੀ ਉਹ ਬੰਦੇ ਨੇ ਬਦਤਮੀਜ਼ੀ ਕੀਤੀ ਹੈ, ਤੁਹਾਡਾ ਲੈ ਤੁਹਾਡਾ ਲੈ ਆਪਾਂ ਨਾਲ ਦੇ ਨਾਲ ਪਰਚਾ ਕਰਦੇ ਹਾਂ? ਨਹੀਂ ਕਰਦੇ ਸੁਣੋ ਕਾਰਵਾਈ ਸੁਣੋ
ਸਰ ਹੁੰਦਾ ਹੈ ਜੀ ਹੁੰਦਾ ਕਰਦੇ ਕਰਦੇ ਨੇ ਸਰ ਸ਼ਰੇਆਮ ਧੱਕਾ ਹੁੰਦਾ
ਸਰ ਕਰਦੇ ਆ ਸਰਕਾਰ ਤਾਂ ਕਰਦੀ ਹੈ, ਧੱਕਾ ਕਰਦੀ ਹੈ। ਸਰ ਰਹਿਣ ਦੋ ਸਰ ਤੁਸੀਂ ਹੁਣ ਆਈ ਲੈ ਨਹੀਂ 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 ਸਰ ਨਜਾਇਜ਼ ਹੁੰਦਾ ਹੈ।
ਪਰਚਾ ਤਾਂ ਨਜਾਇਜ਼ ਹੋ ਜਾਂਦਾ ਨਜਾਇਜ਼ ਪਰਚੇ ਕਰਦੇ ਨੇ ਓਏ ਗੱਲ ਸੁਣੋ ਓਏ ਓ ਚੁੱਪ ਕਰ ਜਾਓ, ਚੁੱਪ, ਓ ਚੁੱਪ ਓ ਸੁਣ ਲਓ ਸੁਣ ਲਓ ਸੁਣ ਲਓ
ਜਾਗੋ ਹਿੰਦੂਆ ਜਾਗੋ।
ਹੈਲੋ ਅੱਛਾ ਮਿੱਤਰੋ, ਇੱਕ ਗੱਲ ਸੁਣ ਲਓ ਤੁਸੀਂ ਮੇਰੀ। ਇਹਨਾਂ ਨੇ ਬਾਈ ਨੇਮ ਸਸਪੈਂਸ਼ਨ ਦੇ ਆਰਡਰ ਇੱਕ ਮਿੰਟ ਕਰੇ ਨੇ। ਐਸਪੀ ਸਾਹਿਬ ਤੁਹਾਡੇ ਸਾਹਮਣੇ ਹੁਣ ਅਨਾਉਂਸ ਕਰਨਗੇ ਬੰਦਿਆਂ ਦੇ ਨਾਂ, ਪ੍ਰੈਸ ਵਾਲੇ ਖੜੇ ਨੇ।
ਆਪਾਂ ਦੋ ਮਿੰਟ, ਦੋ ਮਿੰਟ ਹਾਂ ਦੋ- ਪੰਡਿਤ ਜੀ, ਇੱਕ ਮਿੰਟ, ਇਹਨਾਂ ਦੀ ਗੱਲ ਸੁਣੋ ਕੀ ਕਹਿੰਦੇ ਤੁਸੀਂ
ਪ੍ਰੈਸ ਵਾਲੇ ਖੜੇ ਨੇ। ਉਹ ਬਹਿ ਜਾਓ ਵੀਰੇ ਬਹਿ
ਵੀਰੇ ਬੈਠ ਇੱਕ ਮਿੰਟ ਸਰ ਅਸੀਂ ਨਹੀਂ ਉੱਠਦੇ ਜੀ, ਮੁੰਸ਼ੀ ਸਰ ਦਾ ਨਾਮ ਨਾਲ ਹੋਊਗਾ।
ਬੈਠ ਜਾ ਬੈਠ ਜਾ ਗੋਲੀ ਇੱਕ ਤਾਂ ਜਿਹੜੇ ਜਿਹੜੇ ਵੀ ਦੋ ਅਮਨਦੀਪ ਹੈ
ਕੋਈ ਅਮਨਦੀਪ ਤੁਸੀਂ ਰਹਿਣ ਦਿਓ ਲਾਲਾ ਜੀ, ਤੁਹਾਡੇ ਵੱਸ ਦੀ ਗੱਲ ਨਹੀਂ, ਤੁਸੀਂ ਇੱਧਰ ਆ ਜਾਓ ਇੱਧਰ ਆ ਜਾਓ ਅਸੀਂ ਨਹੀਂ ਕੋਈ ਫੈਸਲਾ ਕਰਨਾ, ਅਸੀਂ ਨਹੀਂ ਕੋਈ ਫੈਸਲਾ ਕਰਨਾ, ਅਸੀਂ ਨਹੀਂ ਫੈਸਲਾ ਕਰਨਾ।
ਕੋਈ ਕਰਮਜੀਤ
ਕੋਈ ਨਾ ਤਿੰਨ ਬੰਦੇ
ਸਰ ਅਸੀਂ ਕੋਈ ਫੈਸਲਾ ਨਹੀਂ ਕਰਦੇ, ਕੋਈ ਫੈਸਲਾ ਨਹੀਂ ਕਰਦੇ, ਕੋਈ ਫੈਸਲਾ ਨਹੀਂ ਹੈਗਾ ਸਰ, ਸਾਡਾ ਕੋਈ ਨਹੀਂ ਫੈਸਲਾ ਹੈਗਾ, ਸਾਡਾ ਕੋਈ ਫੈਸਲਾ ਨਹੀਂ ਹੈਗਾ।
ਉਹ ਮੁੰਸ਼ੀ ਵੀ ਕਰਦਾ ਸੁਣ ਤਾਂ ਲਓ
ਸਰ ਮੈਂ ਸਰ
ਅਨਾਉਂਸਮੈਂਟ ਸੁਣ ਤਾਂ ਲਓ ਹੁਣ।
ਚਲੋ ਠੀਕ ਹੈ ਜੀ।
ਸਰ ਸਰ ਅਨਾਉਂਸ ਕਰ ਦੋ ਇੱਕ ਮਿੰਟ ਸੁਣ ਲਓ ਯਾਰ, ਇੱਕ ਮਿੰਟ ਸੁਣ ਲਓ।
ਹੁਣ ਤਾਂ ਇਕੱਠੇ ਹੋਏ ਪਏ ਆ।
ਤੁਸੀਂ ਤਾਂ ਸ਼ਰਮਾ ਜੀ ਸਾਡੀ ਸਾਈਡ ਖੜੇ ਹੋ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਮੈਡਮ ਜੁੱਤੀ ਲੈ ਗਈ।
ਦੋ- ਦੋ ਮੁਲਾਜ਼ਮ ਤੇ ਦੱਸ ਰਹੇ, ਤੀਸਰਾ ਦੱਸੋ ਕੌਣ ਹੈ?
ਮੁੰਸ਼ੀ ਆ।
ਨਾਮ ਦੱਸੋ ਕੀ ਹੈ?
ਭੁਪਿੰਦਰ ਸਿੰਘ ਜੀ।
ਉਹ ਦੇ ਮੁੰਸ਼ੀ ਆ ਜੀ
ਸਸਪੈਂਡ ਕਰੋ। ਉਹ ਕਹਿੰਦੇ
ਦਾ ਮੁੰਸ਼ੀ ਆ, ਰਾਤ ਦਾ ਨਹੀਂ
ਦਿਨ ਦਾ ਮੁੰਸ਼ੀ ਕੌਣ ਸੀਗਾ ਮੁੰਸ਼ੀ ਕੌਣ ਸੀਗਾ
ਦੋ ਮਿੰਟ ਮੇਰੀ ਗੱਲ ਸੁਣੋ ਦੋ ਮਿੰਟ ਉਹ ਇਹ ਕਹਿ ਉਹ ਕਹਿੰਦੇ ਉਹ ਦਿਨ ਦਾ ਮੁੰਸ਼ੀ ਆ ਰਾਤ ਦਾ ਨਹੀਂ
ਉਹ ਭੁਪਿੰਦਰ ਆ
ਹਾਂਜੀ ਨਹੀਂ ਨਹੀਂ ਸਰ ਰਾਤ ਦਾ ਨਹੀਂ ਸਾਨੂੰ ਨਹੀਂ ਪਤਾ ਜੀ ਸਰ
ਐਸਆਈ ਸੁਰਿੰਦਰ ਸਿੰਘ
ਮੈਡਮ ਛੁੱਟੀ ਲੈ ਗਈ ਆ ਕ੍ਰਿਟੀਕਲ ਟਾਈਮ ਦੇ ਵਿੱਚ ਸ-
ਏਐਸਆਈ
ਏਐਸਆਈ ਸੁਰਿੰਦਰ ਸਿੰਘ ਇੱਕ ਹੋਰ ਕਰ ਰਹੇ ਨੇ
ਠੀਕ ਹੈ ਅ, ਜੋਗਿੰਦਰਪਾਲ ਜੀ ਨੂੰ ਪੁੱਛੋ ਜੀ ਜੋਗਿੰਦਰਪਾਲ ਜੀ ਨਾਲ ਹੋਇਆ ਮੇਨ ਤਾਂ ਇੱਕ ਮਿੰਟ ਮੈਂ ਕਰਦਾ ਜੀ ਫੋਨ ਇੱਕ ਮਿੰਟ ਮੈਂ ਫੋਨ ਕਰਦਾ
ਆਪਾਂ ਨੇ ਨਾਮ ਉਹ ਠਹਿਰ ਜੋ
ਤੁਹਾਡੀ ਸਾਰੀ ਡਿਮਾਂਡ ਪੂਰੀ ਹੋ ਗਈ ਹੈ
2 ਮਿੰਟ ਰੁਕੋ
ਸਰ ਰੋਡ ਨਹੀਂ ਖੁੱਲੂਗਾ ਜੀ ਰੋਡ ਨਹੀਂ ਖੁੱਲੂਗਾ ਆ ਗਏ ਜੋਗਿੰਦਰ ਆ ਬਾਊ ਜੀ ਬੁਲਾਓ
ਸਾਡੇ ਮੈਂ
ਸੁਰਿੰਦਰ ਜੀ ਕੌਣ ਕੌਣ ਬੰਦਾ ਸੀਗਾ ਉੱਥੇ
ਕੌਣ ਸਾਹਿਬ
ਕੱਲਾ ਮੁੰਸ਼ੀ ਸੀਗਾ
ਕਿਹੜਾ ਕੀ ਨਾਮ ਕੀ ਜੀ
ਕਿਹੜਾ ਨਾ ਜਿਹੜੇ ਵਰਦੀ ਸੀਗੇ
ਉਹ ਹੈਗੇ ਤਿੰਨ ਬੰਦੇ
ਭੁਪਿੰਦਰ ਸਿੰਘ ਸਸਪੈਂਡ ਕਰੋ
ਬਾਈ ਨੇਮ ਨਾ ਚਲੋ ਬਾਈ ਨੇਮ ਨਹੀਂ ਚਲੋ ਖਰਾਬ ਕਰੋ ਯਾਰ ਬਾਈ ਨੇਮ ਨਹੀਂ ਚਲੋ ਗੱਲਾਂ ਨਹੀਂ ਖਰਾਬ ਕਰੋ ਜਿਸ ਮੁ- ਜਿਸ ਮਕਸਦ ਸੇ ਆਪਾਂ ਉਹ ਮਕਸਦ ਪੂਰਾ ਕਰੀਏ
ਤੁਸੀਂ ਮੇਰੀ ਗੱਲ ਸੁਣੋ ਜੋ ਵਰਦੀ ਸੀ ਨਾ ਵਰਦੀ ਸੀ
ਠੀਕ ਹੈ ਜੀ ਕਰੋ ਕਰੋ
ਆਪਾਂ ਉਹ ਮਕਸਦ ਪੂਰਾ ਸੁਣੋ ਅਰਸ਼ ਅਰਸ਼ ਸੁਣੋ
ਨਹੀਂ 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 ਨਹੀਂ
ਅਰਸ਼ਦੀਪ
ਸੁਣੋ ਤੁਸੀਂ ਸਾਰੇ ਸੁਣੋ ਤਿੰਨ ਮੁਲਾਜ਼ਮ ਦੇ ਨਾਮ ਮੇਰੇ ਕੋਲ ਆਏ ਹੈ ਮੇਰੇ
ਸਰ
ਸੁਣ ਲਓ ਨਾਮ
ਯਾਰ ਤੁਸੀਂ ਸੁਣਨਾ ਚਾਹੁੰਦੇ ਨਹੀਂ
ਉਹ ਨਾਮ ਸੁਣ ਲਓ ਯਾਰ ਜਿਹੜੇ ਤਿੰਨ ਮੁਲਾਜ਼ਮ ਸੀ
ਹਾਂਜੀ
ਆ ਮੈਡਮ ਨੂੰ ਬੁਲਾਓ ਐਸਐਸਪੀ
ਤੁਸੀਂ ਸੁਣਨਾ ਨਹੀਂ ਸੁਣਨਾ
ਨਾਮ ਦੱਸੋ ਸਰ ਨਾਮ ਦੱਸੋ ਇੱਕ ਮਿੰਟ ਜੀ ਇੱਕ ਮਿੰਟ ਨਾਮ
ਐਸਐਸਪੀ ਮੈਡਮ ਛੁੱਟੀ ਕਿਉਂ ਲੈ ਗਈ
ਸੁਣ ਤਾਂ ਲਓ
ਸੁਣ ਲਓ
ਐਸਐਸਪੀ ਮੈਡਮ ਛੁੱਟੀ ਲੈ ਗਈ ਅੱਜ
ਗੱਲਾਂ ਨਾ ਗੱਲਾਂ ਦੂਜੀ ਨਾ ਕਰੋ ਦੂਜੀ ਕੋਈ ਗੱਲਾਂ ਨਾ ਕਰੋ ਪਲੀਜ਼ ਜਿਹੜਾ ਆਪਾਂ ਜਿਸ ਮਕਸਦ ਸੇ ਉਹੀ ਕਰਨਾ ਪੂਰਾ ਤੁਸੀਂ ਵੀ ਕਿਸੇ ਮਕਸਦ ਤੇ ਖੜੇ ਹੋ ਆਪਾਂ ਵੀ ਕਿਸੇ ਮਕਸਦ ਤੋਂ ਖੜੇ ਹਾਂ ਫਿਰ ਤੁਹਾਡੀ ਜਿਹੜੀ ਡਿਮਾਂਡ ਹੈ ਮੈਂ ਕਹਿ ਰਹਾ ਡਿਮਾਂਡ ਛੱਡੋ ਜਿਹੜਾ ਬਣਦੀ ਕਾਰਵਾਈ ਉਹ ਆਪਾਂ ਸਾਰੀ ਕਰਾਂਗੇ ਪੁਲਿਸ ਵਾਲੇ ਤਿੰਨ ਮੁਲਾਜ਼ਮ ਜਿਹੜੇ ਜਿਨ੍ਹਾਂ ਨੂੰ ਕਾਰਵਾਈ ਕਰਨੀ ਸੀ ਐਸਐਚਓ ਦੇ ਮੁਤਾਬਿਕ ਹੁਣੀ ਤਿੰਨ ਨਾਮ ਆਏ ਹੈ ਜਿਹੜੇ ਤਿੰਨ ਨਾਮ ਆਏ ਤਿੰਨਾਂ ਨੂੰ ਸਸਪੈਂਡ ਕਰਕੇ ਅੱਗੇ ਦੀ ਕਾਰਵਾਈ ਕਰਦੇ ਹਾਂ
ਨਾਮ ਸੁਣ ਲਓ ਚਲੋ ਬੋਲੋ ਬੋਲੋ ਸਰ ਨਾਮ ਹਾਂਜੀ ਹਾਂਜੀ ਬੋਲੋ ਬੋਲੋ ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਸਰ ਨਾਮ ਕੀ ਦੱਸਿਆ ਜੀ ਨਾਮ ਇੱਕ ਮਿੰਟ
ਬੁਲਾਓ ਨਾ ਸਾਡੇ ਬਾਊ ਜੀ ਤੋਂ ਮਾਫੀ ਮੰਗਵਾਓ ਨਾ ਜਦੋਂ
ਨਾ ਇਹ
ਉਹ
ਐਸਆਈ ਕਰਮਜੀਤ ਯਾਰ ਰੁਕੋ ਯਾਰ
ਨਾਮ ਲਓ ਜੀ ਨਾਮ ਲਓ ਇੱਕ ਮਿੰਟ ਨਾਮ ਲਓ ਸਰ ਨਾਮ ਦੱਸ ਦਿਓ ਜੀ ਕੀ ਹੈ
ਸੁਣ ਲਓ
ਤੁਸੀਂ ਵਿੱਚ ਨਾ ਬੋਲੋ ਹੁਣ ਐਸਆਈ ਕਰਮਜੀਤ ਠੀਕ ਹੈ ਔਰ ਪੀਐਚਜੀ ਹੈ ਗੁਰਮੁਖ ਸਿੰਘ ਐਸਆਈ ਜਿਹੜਾ ਨਾਈਟ ਮੁੰਸ਼ੀ ਸੀਗਾ ਸੁਰਿੰਦਰ ਸਿੰਘ
ਨਾਮ ਕੀ ਹੈ ਠੀਕ ਹੈ ਜੀ ਬੋਲੋ ਠੀਕ ਹੈ ਜੀ ਸਰ ਮੁੰਚ
ਇੱਕ ਮਿੰਟ ਗੱਲ ਨਹੀਂ ਸਮਝੇ ਗੱਲ ਨਹੀਂ ਸਮਝੇ ਭੁਪਿੰਦਰ ਦੀ ਸਵੇਰੇ ਡਿਊਟੀ ਹੁੰਦੀ ਹੈ ਉਹਨਾਂ ਨੂੰ ਪੁੱਛ ਲਓ ਜੋਗਿੰਦਰ ਜੀ ਨੂੰ
ਨਾਈਟ ਮੁੰਸ਼ੀ ਯਾਰ ਮੁੰਸ਼ੀ ਦੋ ਹੁੰਦੇ ਆ ਇੱਕ ਸੇ- ਇੱਕ ਸੈਕਿੰਡ ਇੱਕ ਸੈਕਿੰਡ ਯਾਰ ਮੌਕਾ ਮੌ- ਯਾਰ ਅਰਸ਼ ਅਰਸ਼ ਇੱਕ ਮਿੰਟ ਅਰਸ਼ ਅਰਸ਼ ਇੱਕ ਕੋਈ ਤਰਫਦਾਰੀ ਦੀ ਗੱਲ ਨਹੀਂ
ਉਹ ਤੂੰ ਯਾਰ ਤਰਫਦਾਰੀ ਨਾ ਕਿਸੇ ਦੀ ਕਰ
ਸਰ ਤੁਸੀਂ ਗਲਤ ਕਰ ਰਹੇ ਹੋ
ਉਹ ਇਹਨਾਂ ਨੂੰ ਪੁੱਛ ਲਓ
ਤੁਸੀਂ ਅਰਸ਼ ਚੁੱਪ ਹੋ ਜਾਏ
ਸਭ ਤੋਂ ਮੂਰੇ ਬਿਨਾਂ ਵਰਦੀ ਦਾ ਅਰਸ਼ਦੀਪ ਬ੍ਰਾਹਮਣ ਹੈ ਸਾਡੇ ਨਾਲ
ਯਾਰ ਚੁੱਪ
ਆਮ ਆਦਮੀ ਪਾਰਟੀ ਦਾ ਬੰਦਾ ਉਹ
ਖੜਨਾ ਚਾਹੀਦਾ ਅਰਸ਼ਦੀਪ ਜੀ ਨੂੰ।
ਉਹ ਸੁਣੋ ਸੁਣੋ ਇੱਕ ਇੱਕ ਸੈਕਿੰਡ ਜਿਹੜਾ ਮੌਕੇ ਤੇ ਦੇਖੋ ਮੁੰਸ਼ੀ ਦੋ ਹੁੰਦੇ ਨੇ ਨਾਈਟ ਔਰ ਨਾਈਟ ਔਰ ਡੇ ਦੋ ਮੁੰਸ਼ੀ ਹੁੰਦੇ ਨੇ ਜਿਹੜਾ ਮੁੰਸ਼ੀ ਮੌਕੇ ਤੇ ਸੀਗਾ ਜ਼ਿੰਮੇਵਾਰੀ ਉਸ ਦੀ ਬਣੇਗੀ ਨਾ ਜਿਸ ਨੇ ਕਾਰਵਾਈ ਕਰਨੀ ਸੀ ਉਹ ਤਿੰਨ ਨਾਮ ਕਰਤੇ ਤਿੰਨ ਸਸਪੈਂਡ ਕਰਕੇ ਆਪਾਂ ਅੱਗੇ ਦੀ ਕਾਰਵਾਈ ਕਰਦੇ ਹਾਂ ਬਾਕੀ ਜਿਹੜੀ ਕਾਰਵਾਈ ਕਰਨੀ ਹੈ ਉਹ ਸਾਨੂੰ ਕਰ ਲੈਣ ਦਿਓ ਜਿਹੜੀ ਡਿਮਾਂਡ ਹੈ ਮੈਂ ਕਹਿ ਰਹਾ ਡਿਮਾਂਡ ਛੱਡੋ
ਉਹ ਲਾਲੀ ਆਪਣੇ ਉਹਦਾ ਆਮ ਆਦਮੀ ਪਾਰਟੀ ਦਾ ਮੁਲਾਜ਼ਮ ਉਹਦਾ ਮੁਲਾਜ਼ਮ ਆ ਆਮ ਆਦਮੀ ਪਾਰਟੀ ਦਾ ਹਾਂ ਮਾਊ ਪੁੱਤ ਉਹ ਦੇਖੋ ਦੋ
ਠੀਕ ਹੈ ਜੀ।
ਜਿਹੜਾ ਬਣਦੀ ਕਾਰਵਾਈ ਉਹ ਆਪਾਂ ਸਾਰੀ ਕਰਾਂਗੇ ਪੁਲਿਸ ਵਾਲੇ ਤਿੰਨ ਮੁਲਾਜ਼ਮ ਜਿਹੜੇ ਜਿਨ੍ਹਾਂ ਨੂੰ ਕਾਰਵਾਈ ਕਰਨੀ ਸੀ ਐਸਐਚਓ ਦੇ ਮੁਤਾਬਿਕ ਹੁਣੇ ਤਿੰਨ ਨਾਮ ਆਏ ਹੈ ਜਿਹੜੇ ਤਿੰਨ ਨਾਮ ਆਏ ਤਿੰਨਾਂ ਨੂੰ ਸਸਪੈਂਡ ਕਰਕੇ ਅੱਗੇ ਦੀ ਕਾਰਵਾਈ ਕਰਦੇ ਹਾਂ
ਹਾਂਜੀ। ਸਰ ਨਾਮ ਕੀ ਦੱਸਿਆ ਜੀ ਨਾਮ ਇੱਕ ਮਿੰਟ
ਬੁਲਾਓ ਨਾ ਸਾਡੇ ਬਾਊ ਜੀ ਤੋਂ ਮਾਫੀ ਮੰਗਵਾਓ ਨਾ ਜਦੋਂ ਸਾਡੇ ਤੋਂ ਮਾਫੀ
ਨਾ ਇਹ ਐਸਆਈ ਕਰਮਜੀਤ ਯਾਰ ਰੁਕੋ ਯਾਰ
ਨਾਮ ਲਓ ਜੀ ਨਾਮ ਲਓ ਇੱਕ ਮਿੰਟ ਨਾਮ ਲਓ ਸਰ ਨਾਮ ਦੱਸ ਦਿਓ ਜੀ ਕੀ ਹੈ
ਸੁਣ ਲਓ ਸੁਣ ਲਓ
ਤੁਸੀਂ ਵਿੱਚ ਨਾ ਬੋਲੋ ਹੁਣ ਐਸਆਈ ਕਰਮਜੀਤ ਠੀਕ ਹੈ ਔਰ ਪੀਐਚਜੀ ਹੈ ਗੁਰਮੁਖ ਸਿੰਘ ਐਸਆਈ ਜਿਹੜਾ ਨਾਈਟ ਮੁੰਸ਼ੀ ਸੀਗਾ ਸੁਰਿੰਦਰ ਸਿੰਘ
ਨਾਮ ਕੀ ਹੈ ਠੀਕ ਹੈ ਜੀ ਬੋਲੋ ਠੀਕ ਹੈ ਜੀ ਸਰ ਮੁੰਚ
ਇੱਕ ਮਿੰਟ ਗੱਲ ਨਹੀਂ ਸਮਝੇ ਗੱਲ ਨਹੀਂ ਸਮਝੇ ਭੁਪਿੰਦਰ ਦੀ ਸਵੇਰੇ ਡਿਊਟੀ ਹੁੰਦੀ ਹੈ ਉਹਨਾਂ ਨੂੰ ਪੁੱਛ ਲਓ ਜੋਗਿੰਦਰ ਜੀ ਨੂੰ।
ਨਾਈਟ ਮੁੰਸ਼ੀ ਯਾਰ ਮੁੰਸ਼ੀ ਦੋ ਹੁੰਦੇ ਆ ਇੱਕ ਸੇ- ਇੱਕ ਸੈਕਿੰਡ ਇੱਕ ਸੈਕਿੰਡ ਯਾਰ ਮੌਕਾ ਮੌ- ਯਾਰ ਅਰਸ਼ ਅਰਸ਼ ਇੱਕ ਮਿੰਟ ਅਰਸ਼
ਉਹ ਤੂੰ ਯਾਰ ਤਰਫਦਾਰੀ।
ਨਾ ਕਿਸੇ ਦੀ ਕਰ ਜੇ ਪਬਲਿਕ ਦੀ ਸੁਣ
ਅਰਸ਼ ਇੱਕ ਕੋਈ ਤਰਫਦਾਰੀ ਦੀ ਗੱਲ ਨਹੀਂ
ਸਰ ਤੁਸੀਂ ਗਲਤ ਕਰ ਰਹੇ ਹੋ।
ਉਹ ਇਹਨਾਂ ਨੂੰ ਪੁੱਛ ਲਓ।
ਤੁਸੀਂ ਯਾਰ ਚੁੱਪ ਹੋ ਜਾਏ ਇੱਕ ਮਿੰਟ
ਸਭ ਤੋਂ ਮੂਹਰੇ ਬਿਨਾਂ ਵਰਦੀ ਦਾ ਭੁਪਿੰਦਰ ਸੀਗਾ।
ਗੱਲ ਚੁੱਪ
ਉਹ ਆਮ ਆਦਮੀ ਪਾਰਟੀ ਦਾ ਬੰਦਾ ਉਹ
ਅਰਸ਼ਦੀਪ ਬ੍ਰਾਹਮਣ ਹੈ ਸਾਡੇ ਨਾਲ ਖੜਨਾ ਚਾਹੀਦਾ ਅਰਸ਼ਦੀਪ ਜੀ ਨੂੰ
ਉਹ ਸੁਣੋ ਸੁਣੋ ਇੱਕ ਇੱਕ ਸੈਕਿੰਡ ਜਿਹੜਾ ਮੌਕੇ ਤੇ ਦੇਖੋ ਮੁੰਸ਼ੀ ਦੋ ਹੁੰਦੇ ਨੇ ਨਾਈਟ ਔਰ ਨਾਈਟ ਔਰ ਡੇ ਦੋ ਮੁੰਸ਼ੀ ਹੁੰਦੇ ਨੇ।
ਕੌਣ ਉਹਦਾ ਆਮ ਆਦਮੀ ਪਾਰਟੀ ਦਾ ਮੁਲਾਜ਼ਮ ਉਹਦਾ ਮੁਲਾਜ਼ਮ ਆ ਆਮ ਆਦਮੀ ਪਾਰਟੀ ਦਾ।
ਜਿਹੜਾ ਮੁੰਸ਼ੀ ਮੌਕੇ ਤੇ ਸੀਗਾ ਜ਼ਿੰਮੇਵਾਰੀ ਉਸ ਦੀ ਬਣੇਗੀ ਨਾ ਜਿਸ ਨੇ ਕਾਰਵਾਈ ਕਰਨੀ ਸੀ।
ਕਮਾਊ ਪੁੱਤ
ਉਹ ਤਿੰਨ ਨਾਮ ਕਰਤੇ, ਤਿੰਨ ਸਸਪੈਂਡ ਕਰਕੇ ਆਪਾਂ ਅੱਗੇ ਦੀ ਕਾਰਵਾਈ ਕਰਦੇ ਹਾਂ ਬਾਕੀ ਜਿਹੜੀ ਕਾਰਵਾਈ ਕਰਨੀ ਹੈ ਉਹ ਸਾਨੂੰ ਕਰ ਲੈਣ ਦਿਓ।
ਉਹ ਦੇਖੋ ਦੋ ਉਹ ਦੋਸਤੋ, ਉਹ ਦੋਸਤੋ ਗੱਲ ਸੁਣੋ ਹੈਲੋ
ਸਾਨੂੰ ਪਰਚਾ ਵੀ ਮੁਕਾਣਾ ਹੈ ਨਾ ਯਾਰ। ਗੱਲ
ਕਰਾਏਂਗੇ ਥੋੜਾ ਜਿਹਾ ਸਿੱਟੇ ਉਹ ਉਹ ਬਾਤ ਸੁਣੋ
ਚਲੋ
ਸਾਡੇ ਨਾਲ ਨੇ ਬੰਦੇ ਉਹਨਾਂ ਦੀ ਵੀ ਗੱਲ ਆਪਾਂ ਸੁਣ
ਇਹ ਤੀਨ ਆਦਮੀ ਕੇ ਜੋ ਵੀ ਨਾਮ ਦ- ਦਿੱਤੇ ਨੇ ਉਹਨਾਂ ਨੂੰ ਸਸਪੈਂਡ ਹੋਣੇ ਹੀ।
ਆਪਾਂ ਸਾਰਾ ਕੁਝ
ਸੁਣੋ ਮੇਰੀ ਗੱਲ ਸਸਪੈਂਸ਼ਨ ਦੇ ਆਰਡਰ ਐਸਪੀ ਸਾਹਿਬ ਸਾਡੇ ਆ ਗੇਜਾ ਰਾਮ ਜੀ ਨੂੰ ਦੇਣਗੇ ਕਿਉਂ ਗੇਜਾ ਰਾਮ ਜੀ ਜ਼ਿੰਮੇਵਾਰ ਹੋ ਤੁਸੀਂ ਇਲੈਕਸ਼ਨ ਲੜੇ ਨੇ ਗੇਜਾ ਰਾਮ ਜੀ ਨੂੰ ਦੇਣਗੇ ਤਿੰਨੇ ਨੌ, ਇਹ ਜਾਣਗੇ ਥਾਣੇ ਇਹਨਾਂ ਦੇ ਨਾਲ।
ਠੀਕ ਹੈ ਮੈਂ ਕੱਢੂੰਗਾ ਜਾ ਠੀਕ ਹੈ ਬਿਲਕੁਲ ਬਿਲਕੁਲ ਠੀਕ ਹੈ
ਤੇ ਦੂਸਰੀ ਗੱਲ, ਗੇਜਾ ਰਾਮ ਜੀ ਜਾਣਗੇ। ਤੇ ਦੂਸਰੀ ਗੱਲ ਸੁਣ ਲੈ ਇੱਕ ਮਿੰਟ ਯਾਰ, ਤੁਸੀਂ ਗੱਲ ਕਿਉਂ ਨਹੀਂ ਸੁਣਦੇ?
ਬੋਲੋ ਜੀ।
ਬਈ ਦੂਸਰੀ ਗੱਲ, ਜੇ ਕੋਈ ਮੁਲਾਜ਼ਮ ਹੋਰ ਕੋਈ ਨਿਗਾਹ ਚ ਆਇਆ, ਮੇਰੀ ਜ਼ਿੰਮੇਵਾਰੀ ਹੈ ਐਸਪੀ ਸਾਹਿਬ ਨੂੰ ਲੈ ਕੇ ਉਹ ਵੀ ਸਸਪੈਂਡ ਕਰਾਉਂਗਾ।